ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਮੁਕਤਸਰ ਵਿਧਾਨ ਸਭਾ ਹਲਕੇ ਤੋਂ ਆਜ਼ਾਦ ਉਮੀਦਵਾਰ ਚੋਣ ਲੜ ਰਹੇ ਅਕਾਲੀ ਦਲ ਦੇ ਬਾਗੀ ਆਗੂ Sukhdarshan Mrar ਤੇ ਕਈ ਦੋਸ਼ ਲਗਾਏ ਨੇ। ਬੀਬੀ ਬਾਦਲ ਦਾ ਕਹਿਣਾ ਹੈ ਕਿ ਮਰਾੜ ਆਪਣੀ ਆਦਤ ਤੋਂ ਮਜਬੂਰ ਹਨ ਤੇ ਉਹ ਪਹਿਲਾਂ ਵੀ ਕਈ ਵਾਰ ਪਾਰਟੀ ਨੂੰ ਪਿੱਠ ਦਿਖਾ ਚੁੱਕੇ ਨੇ। ਇਸ ਦੌਰਾਨ ਸ੍ਰੀ ਮੁਕਤਸਰ ਸਾਹਿਬ ਤੋਂ ਚੋਣ ਪ੍ਰਚਾਰ ਦੀ ਸ਼ੁਰੂਆਤ ਕਰਦਿਆਂ ਕੇਂਦਰੀ ਮੰਤਰੀ ਨੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੂੰ ਲੰਮੇ ਹੱਥੀਂ ਲਿਆ ਹੈ। ਕੇਂਦਰੀ ਮੰਤਰੀ ਦਾ ਕਹਿਣਾ ਹੈ ਕਿ ਕਾਂਗਰਸ ਅਤੇ ਆਮ ਆਦਮੀ ਪਾਰਟੀ ਆਪਸ ਵਿੱਚ ਮਿਲੀਆਂ ਹੋਈਆਂ ਨੇ। ਬੀਬੀ ਬਾਦਲ ਨੇ ਕਿਹਾ ਹੈ ਕਿ ਅਕਾਲੀ ਦਲ ਦਾ ਮੁਕਾਬਲਾ ਸਿਰਫ ਕਾਂਗਰਸ ਨਾਲ ਹੈ, ਜਦੋਂ ਕਿ ਆਮ ਆਦਮੀ ਪਾਰਟੀ ਕਾਂਗਰਸ ਦੀ ਬੀ ਪਾਰਟੀ ਹੈ। ਮੁਕਤਸਰ ਚੋਣ ਪ੍ਰਚਾਰ ਵਿੱਚ ਭਾਜਪਾ ਆਗੂਆਂ ਦੀ ਗੈਰ ਹਾਜ਼ਰੀ ਤੇ ਬੋਲਦਿਆਂ ਉਹਨਾਂ ਨੇ ਕਿਹਾ ਹੈ ਕਿ ਅਕਾਲੀ ਭਾਜਪਾ ਗੱਠਜੋੜ ਅਟੁੱਟ ਹੈ ਤੇ ਅਕਾਲੀ ਦਲ ਦੀ ਭਾਜਪਾ ਨਾਲ ਕੋਈ ਨਾਰਾਜ਼ਗੀ ਨਹੀਂ ਹੈ।
ਇਤਿਹਾਸਕ ਸ਼ਹਿਰ ਤੋਂ ਪਹਿਲੀ ਮੇਰੇ ਖਿਆਲ 'ਚ ਤੁਹਾਡੀ ਅੱਜ ਚੋਣ ਜਲਸਾ ਹੈਗਾ, ਕੀ ਕਹਿਣਾ ਚਾਹੋਗੇ?
ਨਹੀਂ ਨਹੀਂ, ਇਸ ਇਤਿਹਾਸਿਕ ਸ਼ਹਿਰ 'ਚ ਆ ਕੇ ਤਾਂ ਉਹੀ ਬਹੁਤ ਜੋਸ਼ ਆ ਜਾਂਦਾ ਹੈ। ਸੋ ਬੜੀ ਖੁਸ਼ੀ ਹੁੰਦੀ ਹੈ ਜਦੋਂ ਵੀ ਮੁਕਤਸਰ ਆਉਣ ਦਾ ਮੌਕਾ ਮਿਲਦਾ ਹੈ, ਬੇਅੰਤ ਖੁਸ਼ੀ ਹੁੰਦੀ ਹੈ। ਇਹ ਜ਼ਰੂਰ ਕਹਿ ਸਕਦੀ ਹਾਂ ਕਿ ਦਸ ਸਾਲ ਬਾਅਦ ਆਈ ਹਾਂ ਤਾਂ ਸ਼ਹਿਰ ਕਾਫੀ ਬਦਲਿਆ ਹੋਇਆ ਹੈ। ਜਿਹੋ ਜੀ ਮੈਂ ਸੜਕਾਂ ਤੇ ਗਲੀਆਂ ਦੇਖ ਰਹੀ ਹਾਂ, ਬਹੁਤ ਵੱਡਾ ਸੁਧਾਰ ਹੋਇਆ ਹੈ। ਕਿਤੇ ਨਾ ਕਿਤੇ ਮਹਿਸੂਸ ਹੁੰਦਾ ਹੈ ਕਿ ਆਪਣੇ ਐਮਐਲਏ ਸਾਹਿਬ ਹੁੰਦੇ ਤਾਂ ਸ਼ਾਇਦ ਇਸ ਤੋਂ ਵੀ ਕਈ ਗੁਣਾ ਜ਼ਿਆਦਾ, ਜਿਵੇਂ ਬਠਿੰਡੇ ਦੀ ਹਰੇਕ ਗਲੀ ਵਿੱਚ ਇੰਨਾ ਵੱਡਾ ਸੁਧਾਰ ਦੇਖਣ ਨੂੰ ਮਿਲਦਾ ਹੈ। ਮੈਨੂੰ ਉਮੀਦ ਹੈ ਕਿ ਅਗਲੀ ਵਾਰੀ ਇਹੋ ਜਿਹਾ ਮੌਕਾ ਮਿਲੂਗਾ ਤਾਂ ਜ਼ਰੂਰ ਇਹ ਵੀ ਬਠਿੰਡੇ ਤੋਂ ਘੱਟ ਨਹੀਂ ਹੋਊਗਾ।
ਮੈਡਮ, ਅਕਾਲੀ ਦਲ ਤੋਂ ਮੈਡਮ
ਐਜ਼ ਏ ਕੈਬਨਿਟ ਮਿਨਿਸਟਰ ਸਾਰੇ ਪੰਜਾਬ 'ਚ ਤੁਸੀਂ ਲਹਿਰ ਚਲਾਓਗੇ, ਤੁਸੀਂ ਕੀ ਦੇਖਦੇ ਹੋ ਪੰਜਾਬ 'ਚ ਆਪਣਾ ਮੁੱਖ ਮੁਕਾਬਲਾ ਅਕਾਲੀ ਦਲ ਦਾ ਕਿਹਨਾਂ ਦੇ ਨਾਲ ਹੈ?
ਅਕਾਲੀ ਦਲ ਦਾ ਹਿਸਟੋਰੀਕਲੀ ਮੁਕਾਬਲਾ ਹਮੇਸ਼ਾ ਇਹ ਛੋਟੀ ਮੋਟੀ ਨਵੀਂ ਪਾਰਟੀਆਂ ਤੇ ਆਂਦੀ ਰਹਿੰਦੀ, ਕਾਂਗਰਸ ਦੀ ਬੀ ਟੀਮ ਹੁੰਦੀਆਂ ਨੇ, ਇਹ ਕੋਈ ਤੀਜੇ ਧਿਰ ਨਹੀਂ ਹੁੰਦਾ। ਇਹ ਉਹੀ ਭਾਵੇਂ ਪੀਪੀਸੀ, ਉਹ ਵੀ ਕਾਂਗਰਸ ਦੀ ਬੀ ਟੀਮ ਸੀ, ਆਮ ਆਦਮੀ ਵੀ ਕਾਂਗਰਸ ਦੀ ਬੀ ਟੀਮ ਹੈ। ਇਹਨਾਂ ਨੇ ਦਿੱਲੀ ਵਿੱਚ ਕਾਂਗਰਸ ਦੇ ਨਾਲ ਰਲੀ ਮਿਲੀ ਸਰਕਾਰ ਨੇ, ਕਾਂਗਰਸ ਦੇ ਹੱਥਕੰਡੇ ਹੁੰਦੇ ਨੇ, ਜਿਨ੍ਹਾਂ ਨੇ ਸੱਠ ਸਾਲ ਰਾਜ ਕੀਤਾ, ਇਹੋ ਜਿਹੇ ਬਥੇਰੇ ਹੱਥਕੰਡੇ ਅਪਣਾਉਂਦੇ ਨੇ। ਸੋ ਸਾਡਾ ਮੁੱਖ ਲੜਾਈ ਕਾਂਗਰਸ ਦੇ ਨਾਲ ਹੈ।
ਮੈਡਮ, ਅਕਾਲੀ ਦਲ ਤੋਂ ਅਕਾਲੀ ਦਲ ਤੋਂ ਬਾਗੀ ਹੋ ਕੇ ਸੁਖਦਰਸ਼ਨ ਮਰਾੜ ਇੱਥੇ ਚੋਣ ਲੜ ਰਹੇ ਆ, ਤੇ ਉਹਨਾਂ ਨੂੰ
ਬੜੀ ਦੁੱਖ ਦੀ ਬੜੀ ਦੁੱਖ ਦੀ ਗੱਲ ਹੈ ਕਿ ਜਿਹੜੇ ਬੰਦਿਆਂ ਨੇ ਪੂਰੇ ਫਾਇਦਾ ਸਰਕਾਰ ਦਾ ਦਸ ਸਾਲ ਲਿੱਤਾ, ਐਸਜੀਪੀਸੀ ਦੇ ਮੈਂਬਰ ਹੈਗੇ, ਪੂਰਾ ਫਾਇਦਾ ਲੈਣ ਤੋਂ ਬਾਅਦ ਜਦੋਂ ਵੀ ਮੌਕਾ ਆਂਦਾ ਹੈ ਸੇਵਾ ਕਰਨ ਦਾ ਜਾਂ ਪਾਰਟੀ ਦੇ ਨਾਲ ਖੜਨ ਦਾ, ਇਹ ਮਰਾੜ ਸਾਹਿਬ ਦੀ ਪੁਰਾਣੀ ਆਦਤ ਹੈ, ਉਹ ਹਮੇਸ਼ਾ ਤਿਰਕ ਜਾਂਦੇ ਨੇ।
ਕੋਈ ਗੱਲ ਨਹੀਂ ਕਰੋਗੇ ਉਹਨਾਂ ਨੂੰ ਬਿਠਾਉਣ ਵਾਸਤੇ?
ਆਪ ਬੰਦੇ ਨੇ ਆਪ ਸਮਝਣਾ ਚਾਹੀਦਾ ਹੈ। ਮੈਂ ਤਾਂ ਪੰਦਰਾਂ ਸਾਲ ਪਹਿਲੇ ਜਦ ਇੱਥੇ ਚੋਣ 'ਚ ਆਈ ਸੀ, ਉਸ ਟਾਈਮ ਵੀ ਉਹਨਾਂ ਦੀ ਇਹੀ ਜਿਹੀ ਆਦਤਾਂ ਸੀਗੀਆਂ, ਤਾਂ ਕੋਈ ਕੋਈ ਬੰਦੇ ਆਦਤ ਤੋਂ ਮਜਬੂਰ ਹੁੰਦੇ ਨੇ।
ਮੈਮ, ਇੱਕ ਸਰ
ਸਾਰੀ ਭਾਰਤੀ ਜਨਤਾ ਪਾਰਟੀ ਪੂਰੀ ਸਾਡੇ ਨਾਲ ਖੜੀ ਹੈ, ਤਕੜੀ ਹੋ ਕੇ ਸਾਡੇ ਨਾਲ ਖੜੀ ਹੈ। ਉਹ ਸਾਰੇ ਆਪਣੇ ਟਿਕਟਾਂ 'ਚ ਵੰਡ 'ਚ ਜਿਹੜਾ ਹੈਗਾ ਉਹਦੇ ਸਲਾਹ ਮਸ਼ਵਰਾ 'ਚ ਉਹਨਾਂ ਦੇ ਦਿੱਲੀ ਵਿੱਚ ਚੱਲ ਰਹੇ ਨੇ। ਤੁਸੀਂ ਬੇਫਿਕਰ ਰਹੋ, ਪੂਰੀ ਭਾਰਤੀ ਜਨਤਾ ਪਾਰਟੀ ਤਕੜੇ ਹੋ ਕੇ ਅਕਾਲੀ ਦਲ ਨਾਲ ਖੜੀ ਹੈ, ਗੱਠਜੋੜ ਪੂਰਾ ਤਕੜਾ ਮਜ਼ਬੂਤ ਹੈ।
ਮਲੋਟ ਦੇ ਇੱਕ ਮੈਂ ਮਲੋਟ ਦੇ ਵਿੱਚ ਇੱਕ ਐਸਡੀਓ ਨੇ ਜੋ ਕਿ ਸਰਕਾਰੀ ਅਹੁਦੇ ਤੇ ਤੈਨਾਤ ਨੇ, ਕੀ ਉਹ ਸਰਕਾਰੀ ਅਹੁਦੇ ਤੇ ਤੈਨਾਤ ਹੋਣ ਦੇ ਬਾਵਜੂਦ ਇਲੈਕਸ਼ਨ ਕੰਪੇਨਿੰਗ ਕੰਪੇਨਿੰਗ ਕਰ ਸਕਦੇ ਨੇ?
ਉਹ ਤਾਂ ਨਿਯਮ ਤੁਸੀਂ ਦੇਖ ਲਓ, ਤੁਸੀਂ ਮੇਰੇ ਤੋਂ ਭਲਾ ਨਿਯਮ ਜਾਣਦੇ ਹੋ।
ਹਰਦੀਪ ਸਿੰਘ ਡਿੰਪੀ ਢਿੱਲੋਂ ਨਾਲ ਉਹਨਾਂ ਦੀ ਲੱਗੀ ਹੋਈ ਹੈ ਵੀ ਉਹ ਕਰ ਰਹੇ ਨੇ।
ਜਿਹੜਾ ਇਲੈਕਸ਼ਨ ਦੀ ਉਲੰਘਣਾ ਨਹੀਂ ਕਰਨੀ ਚਾਹੀਦੀ, ਜਿਹੜੇ ਨਿਯਮ ਉਹਦੇ ਵਿੱਚ ਰਹਿ ਕੇ ਆਪਣਾ ਕੰਮ ਕਾਜ ਕਰਨਾ।